ਕਰਦੀਆਂ ਮੈਂ ਸਾਲਾ ਦੂਰ ਕਰਦੀਆਂ ਜੋ ਕਰਦੀਆਂ ਜੀ ਪੈਸਾ
New Punjab channel ਤੋਂ ਅੱਜ ਪਹੁੰਚੇ ਹਾਂ ਜ਼ਿਲ੍ਹਾ ਤਰਨਤਾਰਨ ਤੋਂ ਪਿੰਡ ਉਬੋਕੇ ਨਜ਼ਦੀਕ ਕੈਰੋਂ, ਤਹਿਸੀਲ ਪੱਟੀ। ਉਬੋਕੇ ਪਿੰਡ ਵਿੱਚ ਜਿੱਥੇ ਕਿ ਜੰਗਲਾਂ ਦੇ ਵਿੱਚ ਮੰਗਲ ਆਏ ਹੋਏ ਨੇ ਧੰਨ ਧੰਨ ਹਜ਼ਰਤ ਪੀਰ ਬਾਬਾ ਵੀਰੂ ਸ਼ਾਹ ਜੀ। ਪਿੰਡ ਉਬੋਕੇ ਤੋਂ ਕੋਈ ਤਕਰੀਬਨ ਡੇਢ ਦੋ ਕਿਲੋਮੀਟਰ ਦੂਰ ਨਹਿਰ ਦੇ ਕਿਨਾਰੇ ਤੇ ਬੜੀ ਅੱਛੀ ਜਗ੍ਹਾ ਹੈ, ਬੜੀ ਇਕਾਂਤ ਜਗ੍ਹਾ ਤੇ ਬੜੀ ਸੁੰਦਰ ਜਗ੍ਹਾ, ਜਿੱਥੇ ਬਾਬਾ ਜੀ ਹੋਣਾਂ ਨੇ ਤਪ ਕੀਤਾ ਬੈਠ ਕੇ, ਤੇ ਅੱਜ ਹਜ਼ਾਰਾਂ ਦੀ ਗਿਣਤੀ ਵਿੱਚ ਇੱਥੇ ਸੰਗਤਾਂ ਪਹੁੰਚ ਕੇ ਤੇ ਨਤਮਸਤਕ ਹੋ ਰਹੀਆਂ ਨੇ, ਆਪਣੇ ਦਿਲਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰ ਰਹੀਆਂ ਨੇ। ਤੇ ਇਸ ਟਾਈਮ ਮੇਲਾ ਪ੍ਰਬੰਧਕ ਕਮੇਟੀ, ਇੱਥੋਂ ਦੇ ਗੱਦੀ ਨਸ਼ੀਨ ਬਾਬਾ ਹਰਜੀਤ ਸਿੰਘ ਜੀ, ਖਿਦਮਤਕਾਰ ਦਿਲਬਾਗ ਸ਼ਾਹ ਜੀ, ਵਿਪਨ ਸ਼ਾਹ ਜੀ ਤੇ ਸਾਡੇ ਵੀਰ ਜੀ, ਕੀ ਨਾਮ ਆਪਣਾ?
ਅਮਰੀਕ ਸਿੰਘ।
ਅਮਰੀਕ ਸਿੰਘ ਜੀ। ਮੇਲਾ ਕਮੇਟੀ ਦੇ ਨਾਲ ਆਪਾਂ ਗੱਲਬਾਤ ਕਰਕੇ ਇਹਨਾਂ ਤੋਂ ਪੁੱਛਦੇ ਹਾਂ ਵੀ ਇਹ ਜਿਹੜਾ ਸਾਲਾਨਾ ਜੋੜ ਮੇਲਾ ਕਿੰਨਾ ਕੁ ਪੁਰਾਣਾ ਮਨਾ ਰਹੇ ਹੋ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਜਿੰਨਾ ਵੀ ਦਰਬਾਰ ਤੇ ਪ੍ਰੈਸ ਰਿਪੋਰਟਰ ਆਏ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਇਹਨਾਂ ਨੇ ਆਣ ਕੇ ਮੇਲੇ ਦੀ ਰੌਣਕ ਨੂੰ ਵਧਾਇਆ ਵਾ। ਸੋ ਇਹ ਆ ਜੀ, ਅੱਜ ਤੋਂ ਕਈ ਸਾਲ ਪਹਿਲੇ ਪੁਰਾਤਨ ਵੱਡ ਵਡੇਰਿਆਂ ਤੋਂ ਇਹ ਜਿਹੜਾ ਵਾ ਮੇਲਾ
ਧੰਨਵਾਦ। ਵਾਹ,
ਮੇਲਾ ਇਸੇ ਤਰ੍ਹਾਂ ਚੱਲਦਾ ਆ ਰਿਹਾ।
ਮਨਾਇਆ ਜਾ ਮਨਾਇਆ ਜਾ ਰਿਹਾ ਵਾ ਜੀ।
ਇੱਧਰ ਤਾਂ
ਜਿੰਨੇ ਵੀ ਸਾਧ ਸੰਗਤ ਆਉਂਦੀ ਆ, ਕੁਛ ਦੂਰ ਦਰਾਂਡਿਓਂ, ਕੁਛ ਐਨ ਆਰ ਆਈ ਵੀਰ ਆ, ਜਿਹੜੇ ਸਹਿਯੋਗ ਦੇ ਕੇ ਇਸ ਮੇਲੇ ਦੀ ਸ਼ੋਭਾ ਨੂੰ ਵਧਾਉਂਦੇ ਆ।
ਵਾਹ ਵਾਹ ਜੀ ਵਾਹ।
ਹਾਂ, ਧਾਰਮਿਕ ਮੇਲਾ ਵਾ, ਪਹਿਲੇ ਦਿਨ ਇੱਥੇ ਧਾਰਮਿਕ ਮੇਲਾ ਮਨਾਇਆ ਜਾਂਦਾ ਜੀ। ਕਵੀਸ਼ਰੀ ਜਥਾ ਦੋ ਦਿਨ ਦਾ ਮੇਲਾ ਮਨਾਇਆ ਜਾ ਰਿਹਾ ਜੀ।
ਅੱਛਾ, ਦੋ ਦਿਨ ਦਾ ਮਨਾਇਆ ਨਾ,
ਦੋ ਮੇਲਾ ਦੇ ਅੱਜ ਕਲਾਕਾਰ ਆ ਪੰਮਾ ਡੁਮੇਲੀ ਵਾਲਾ, ਤੇ ਮਹਾਰਾਜ ਦੀ ਕਿਰਪਾ ਦੇ ਨਾਲ ਅੱਜ ਮੇਲਾ ਆਖਰੀ ਪੜਾਅ ਤੇ ਆ ਜੀ। ਤੇ ਜਿੰਨੀਆਂ ਵੀ ਹੋਰ ਵੀ ਭਰਨ ਡਿਆ ਵਾ, ਆਈਆਂ ਹੋਈਆਂ ਸੰਗਤਾਂ ਨੂੰ ਵਧਾਈਆਂ।
ਬਹੁਤ ਭਰੇਗਾ।
ਆਉਣ ਵਾਲੇ ਜਿੰਨਾ ਵੀ ਮਾਲਕ ਸੱਚੇ ਪਾਤਸ਼ਾਹ ਜਿਨ੍ਹਾਂ ਨੂੰ ਬਲ ਬਖਸ਼ਿਆ ਵਾ, ਬੁੱਧੀ ਬਖਸ਼ੀ ਆ ਸੇਵਾ ਕਰਨ ਦੀ, ਉਹ ਸੇਵਾਦਾਰ ਆਪਣਾ ਖੂਬ ਸੇਵਾ ਨਿਭਾ ਰਹੇ ਆ ਔਰ ਖੁਸ਼ੀਆਂ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਆ।
ਵਾਹ ਜੀ ਵਾਹ ਜੀ ਵਾਹ।
ਤੇ ਮਹਾਰਾਜ ਸੱਚੇ ਪਾਤਸ਼ਾਹ ਇਦਾਂ ਹੀ ਮੇਲੇ ਦੀਆਂ ਰੌਣਕਾਂ ਨੂੰ ਵਧਾਈ ਰੱਖੇ ਤੇ ਕਿਰਪਾ ਰੱਖੇ ਮਹਾਰਾਜ ਸੱਚੇ ਪਾਤਸ਼ਾਹ। ਇਹ ਪ੍ਰੈਸ ਰਿਪੋਰਟਾਂ ਦਾ ਆਉਣ ਦਾ ਧੰਨਵਾਦ, ਜੀ ਆਇਆਂ ਨੂੰ।
ਧੰਨਵਾਦ ਜੀ, ਧੰਨਵਾਦ।
ਜੋ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਮੇਲੇ ਤੇ ਆ ਕੇ ਚਾਰ ਚੰਨ ਲਾਏ ਨੇ। ਤੇ ਬਾਬਾ ਜੀ ਦੀ ਸੰਗਤ ਜਿਹੜੀ ਆਖਦੀ ਆ, ਬਹੁਤ ਦੂਰੋਂ ਦੂਰੋਂ ਤੋਂ ਇੱਥੇ ਮਨੋਕਾਮਨਾ ਲੋਕਾਂ ਦੀਆਂ ਪੂਰਾ ਹੁੰਦੀਆਂ ਨੇ।
ਵਾਹ ਜੀ
ਤੇ ਪਹਿਲਾਂ ਤਿੰਨ ਚਾਰ ਦਿਨ ਤੋਂ ਅਖੰਡ ਪਾਠ ਸਾਹਿਬ ਆਰੰਭ ਕਰਾਏ ਗਏ ਤੇ ਕੱਲ ਚਾਦਰ ਤੇ ਝੰਡੇ ਦੀਆਂ ਰਸਮਾਂ ਹੋਈਆਂ ਨੇ ਤੇ ਅੱਜ ਸੱਭਿਆਚਾਰ ਮੇਲਾ ਜਿਹੜਾ ਕਰਵਾਇਆ ਜਾ ਰਿਹਾ। ਪੰਮਾ ਡੂਮੇਵਾਲ ਇੱਥੇ ਸ਼ਿਰਕਤ ਕਰ ਰਹੇ ਨੇ ਪੰਜਾਬ ਦੇ।
ਤੇ ਸ਼ਾਮ ਨੂੰ ਸਮਾਪਤੀ ਹੋਈ।
ਸ਼ਾਮ ਨੂੰ ਸਮਾਪਤੀ ਹੋਏਗੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਹਾਂਜੀ ਭਾਈ ਅਮਰੀਕ ਸਿੰਘ ਜੀ, ਤੁਸੀਂ ਸੰਗਤਾਂ ਨੂੰ ਕਿਹੜੇ ਸ਼ਬਦਾਂ ਦੇ ਨਾਲ ਉਹਨਾਂ ਦਾ ਧੰਨਵਾਦ ਕਰਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਤੇ ਦੇ ਧੰਨਵਾਦ ਕਰਦੇ ਸਾਡੀ ਤੋਂ ਸੰਭਾਲ ਦਾਦੇ ਦਾਦੇ ਦੀ ਸੰਭਾਲ ਤੋਂ ਵੀ ਪਹਿਲਾਂ ਦੇ ਮੇਲੇ ਲੱਗਦੇ ਆਉਂਦੇ ਆ ਜੀ ਇੱਥੇ।
ਅੱਛਾ ਜੀ,
ਅਸੀਂ ਵੀ ਜਿਉਂ ਸੁਰਤ ਸੰਭਾਲੀ ਆ, ਬਸ ਇੱਥੇ ਸੇਵਾ ਹੀ ਕਰਦੇ ਆ ਮਹਾਰਾਜ ਦੀ, ਹੁਣ ਵੀ ਕਰਦੇ ਆ ਗਰਾਈ ਕਰਕੇ। ਅੱਜ ਤੋਂ ਦਸ ਦਿਨ ਹੋ ਗਏ ਸਾਨੂੰ ਗਰਾਈ ਕਰਦਿਆਂ ਨੂੰ,
ਤੁਸੀਂ ਸੰਗਤਾਂ ਦੀ ਸੇਵਾ ਲੁੱਟ ਰਹੇ ਜੇ।
ਹਾਂਜੀ ਹਾਂਜੀ।
ਤੇ ਬੜੀ ਕਿਰਪਾ ਬਾਪੂ ਦੀ। ਇੱਥੋਂ ਹੀ ਸਾਰੇ ਸਾਡੇ ਪਿੰਡ ਦੇ ਸਭ ਤੋਂ ਜ਼ਿਆਦਾ ਜ਼ਿਆਦਾ ਇੱਥੋਂ ਹੀ ਬਾਹਰ ਗਏ ਬਾਬੇ ਦੀ ਕਿਰਪਾ ਨਾਲ। ਬਹੁਤ ਸਾਡੀ ਉਹ ਐਨ ਆਰ ਆਈ ਭਰਾ ਸਾਡੀ ਮਦਦ ਕਰਦੇ ਆ।
ਅੱਛਾ, ਆਪਦੀ ਕਮਾਈ ਨੂੰ ਪਵਿੱਤਰ ਕਰ ਰਹੇ ਆ।
ਹਾਂਜੀ, ਪਵਿੱਤਰ ਕਰ ਰਹੇ, ਉਹਨਾਂ ਦੇ ਫੋਨ ਵੀ ਆਉਂਦਾ ਆ, ਇੱਥੋਂ ਵੀਡੀਓ ਚੱਲਣ ਦੀਆਂ ਲਾਈਵ।
ਇਹ ਤੁਹਾਡੀ ਜਿਹੜੀ ਨਿਊਜ਼ ਹੈ ਬਾਹਰਲੇ ਦੇਸ਼ ਤੱਕ ਪਹੁੰਚਣੀ ਆ, ਉਹਨਾਂ ਨੂੰ ਕੀ ਸੁਨੇਹਾ ਦੇਣ ਦੇ ਧੰਨਵਾਦ ਕਰੋ।
ਅਸੀਂ ਤੇ ਆਂਦੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਕਮਾਈਆਂ ਚ
ਹਰ ਮੇਲੇ ਤੇ ਇੱਦਾਂ ਹੀ ਸੇਵਾ ਕਰਦੇ ਰਹੇ ਆ ਤੇ ਜੋ ਕਰਦੇ ਰਹਿਣ ਸਾਡੇ ਨਾਲ।
ਵੱਧ ਚੜ੍ਹ ਕੇ ਸਹਿਯੋਗ ਪਾਓ,
ਤੇ ਹਾਂਜੀ, ਐਨ ਆਰ ਆਈ ਵੀਰਾਂ ਦਾ ਸਭ ਤੋਂ ਜ਼ਿਆਦਾ ਧੰਨਵਾਦ।
ਐਨ ਆਰ I ਵੀਰਾਂ ਦਾ ਬਹੁਤ ਧੰਨਵਾਦ। ਮਹਾਰਾਜ ਗੁਰੂ ਘਰ ਨਾਲ ਜੁੜੋ, ਸੇਵਾ ਕਰੋ, ਨਸ਼ਿਆਂ ਤੋਂ ਰਹਿਤ ਹੋਵੇ, ਆਪਣੇ ਨਾਮ ਜਪੋ ਤੇ ਆਪਣੇ ਮਾਂ-ਬਾਪ ਦੀ ਸੇਵਾ ਕਰੋ।
ਨਾਮ ਜਪੋ,
ਸਭ ਤੋਂ ਉੱਤਮ ਸੇਵਾ ਜੇ ਆਪਣੇ ਮਾਂ-ਬਾਪ ਦੀ।
ਕੀ ਬਾਤ,
ਜਿਹਨੇ ਆਪਣੇ ਮਾਂ-ਬਾਪ ਦੀ ਸੇਵਾ ਕਰ ਲਈ ਆ,
ਉਹਨੇ ਰੱਬ ਹੀ ਪਾ ਲਿਆ।
ਵਾਹ ਵਾਹ,
ਗੁਰਦੁਆਰਾ ਸਾਡੇ ਬਾਅਦ ਚ ਆ, ਉਹ ਵੀ ਜ਼ਰੂਰੀ ਆ, ਲਾਜ਼ਮੀ ਆ। ਮਹਾਰਾਜ ਦੀ ਬਾਣੀ ਜਾਂਦਾ, ਜੋ ਸਤਿਗੁਰ ਸ਼ਰਨ ਸੰਗਤ ਨਹੀਂ ਆਏ, ਧ੍ਰਿਗ ਜੀਵੇ ਧ੍ਰਿਗ ਜਵਾਸ।
ਹਾਂ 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 ਜੀ ਵਾਹ
ਜਿਹੜਾ ਦੁਨੀਆ ਦੇ ਉੱਤੇ ਕੋਈ ਵੀ ਆ ਗੁਰੂ ਦੇ ਨਾਲ ਨਹੀਂ ਜੁੜਿਆ, ਉਹਦਾ ਧ੍ਰਿਗ ਆ। ਧ੍ਰਿਗ ਦਾ ਮਤਲਬ ਹੁੰਦਾ ਵਾ ਇੱਕ ਹਜ਼ਾਰ ਵਾਰੀ ਕਿਸੇ ਨੂੰ ਫਟਕਾਰ ਮਾਰੀ ਜਾਵੇ ਤੇ ਇੱਕ ਧ੍ਰਿਗ ਬਣਦੀ ਆ। ਸੋ ਇਹ ਆ ਵੀ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੇ, ਆਉਣ ਵਾਲੀ ਨੌਜਵਾਨ ਪੀੜ੍ਹੀ ਨੂੰ ਸਮੱਤ ਬਖਸ਼ੇ ਮਹਾਰਾਜ, ਨਸ਼ਿਆਂ ਤੋਂ ਦੂਰ ਕਰਨ ਮਹਾਰਾਜ ਸੱਚੇ ਪਾਤਸ਼ਾਹ। ਇਹ ਆਪਣਾ ਖੇਡਾਂ ਵੱਲੇ ਧਿਆਨ ਦੇਣ, ਜਿਵੇਂ ਕਬੱਡੀ ਆ, ਜਿਵੇਂ ਹੋਰ ਵੀ ਆਪਣੇ ਬੜੀਆਂ ਬੜੀਆਂ ਗੇਮਾਂ ਹੈਗੀਆਂ ਨੇ, ਉਹ ਗੇਮਾਂ ਵੱਲੇ ਧਿਆਨ ਕਰਨ ਬੱਚੇ।
ਵਾਹ ਵਾਹ।
ਤੇ ਮਾਂ ਪਿਓ ਦਾ ਵੀ ਸਹਿਯੋਗ ਆ ਵੀ ਉਹ ਵੀ ਥੋੜ੍ਹਾ ਜਿਹਾ ਇਹਨਾਂ ਦਾ ਖਿਆਲ ਰੱਖਣ।
ਬਾਬਾ ਜੀ,
ਤੇ ਪ੍ਰਸ਼ਾਸਨ ਨੂੰ ਵੀ ਇੱਕ ਬੇਨਤੀ ਕਰਦੇ ਆ ਵੀ ਆਪਣਾ ਵੱਧ ਤੋਂ ਵੱਧ ਸਹਿਯੋਗ ਲੈ ਕੇ ਇਹ ਜਿੰਨੇ ਵੀ ਆ ਪਿੰਡਾਂ ਦੇ ਵਿੱਚ ਹੈਗੇ ਨੇ ਉਹਨਾਂ ਦਾ ਸਹਿਯੋਗ ਲੈਣ, ਸਹਿਯੋਗ ਲੈ ਕੇ ਹੀ ਤੇ ਫਿਰ ਹੀ ਅਸੀਂ ਨਸ਼ਿਆਂ ਨੂੰ ਛੁਡਾ ਸਕਦੇ ਹਾਂ। ਇਕੱਲਾ ਕੋਈ ਵੱਡਾ ਨਹੀਂ ਹੁੰਦਾ, ਇਹ ਤਾਂ ਜੀ ਸਾਧ ਸੰਗਤ ਦੇ ਨਾਲ ਹੀ ਵੱਡਾ ਹੋਇਆ ਜਾਣਾ। ਸਾਧ ਸੰਗਤ ਦੇ ਨਾਲ ਹੀ ਜੁੜ ਕੇ ਅਸੀਂ ਨਸ਼ਿਆਂ ਤੇ ਠੱਲ ਪਾ ਸਕਦੇ ਹਾਂ।
ਬਾਬਾ ਜੀ, ਰੁੱਖ ਤੇ ਮਨੁੱਖ ਦਾ ਬੜਾ ਗੂੜਾ ਰਿਸ਼ਤਾ ਤੇ ਆਪਾਂ ਇਹ ਪ੍ਰਸ਼ਾਸਨ ਵੀ ਕਹਿੰਦਾ ਤੇ ਸਾਡੇ ਵਾਤਾਵਰਨ ਨੂੰ ਹੋਰ ਉਜਵਲ ਕਰਨ ਵਾਸਤੇ ਸਾਨੂੰ ਰੁੱਖ ਲਾਉਣਾ ਬੜੇ ਜ਼ਰੂਰੀ ਹੈ।
ਹਾਂਜੀ, ਬੜਾ ਹੀ ਬੜਾ ਜੀ। ਹਾਂਜੀ, ਵੇਖੋ ਜੀ, ਰੁੱਖ ਆ ਜਿਹੜੀ ਸਾਨੂੰ ਆਕਸੀਜਨ ਦਿੰਦੇ ਆ, ਸਭ ਤੋਂ ਵੱਡੀ ਸਾਨੂੰ ਆਕਸੀਜਨ ਦਾ ਸਾਹ ਲੈਣ ਵਾਸਤੇ ਵਾਸਤੇ ਸਾਨੂੰ ਜਿਹੜਾ ਵਾ ਸਭ ਤੋਂ ਵੱਡਾ ਵਾ ਇੱਕ ਹਰ ਇੱਕ ਇਨਸਾਨ ਨੂੰ ਰੁੱਖ ਜ਼ਰੂਰ ਲਾਉਣਾ ਚਾਹੀਦਾ ਵਾ, ਕਿਉਂਕਿ ਰੁੱਖ ਇਹੋ ਜਿਹੀ ਚੀਜ਼ ਆ ਜਿਹੜੀ ਸਾਨੂੰ ਆਕਸੀਜਨ ਦਾ ਭੰਡਾਰ ਦੇ ਰਹੇ ਆ ਔਰ ਅਸੀਂ ਸਵਸਥ ਰਹਿ ਰਹੇ ਆ।
ਅੱਛਾ,
ਇਹ ਸਭ ਤੋਂ ਲਾਜ਼ਮੀ ਆ। ਇਹ ਜਿੰਨੇ ਵੀ ਆ ਘਰ ਦੇ ਵਿੱਚ ਇੱਕ ਇੱਕ ਜੀ ਜਿਹੜਾ ਵਾ ਇੱਕ ਇੱਕ ਰੁੱਖ ਜ਼ਰੂਰ ਲਾਵੇ। ਔਰ ਪ੍ਰਸ਼ਾਸਨ ਵੱਲੋਂ ਵੀ ਹੁਣ ਬਹੁਤ ਕੁਝ ਦਿੱਤਾ ਜਾ ਰਿਹਾ, ਰੁੱਖ ਦਿੱਤੇ ਜਾ ਰਹੇ, ਫ੍ਰੀ ਦਿੱਤੇ ਜਾ ਰਹੇ ਆ। ਔਰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਜਿੰਨੇ ਵੀ ਹੈਗੇ ਨੇ ਇੱਕ ਇੱਕ ਰੁੱਖ ਜ਼ਰੂਰ ਲਾਉਣ, ਇੱਕ ਰੁੱਖ ਤੇ ਸੌ ਸੁੱਖ।
ਸੌ ਰੁੱਖ।
ਇਹ ਜੀ ਰੁੱਖ ਆ ਤੇ ਸਭ ਕੁਛ ਆ, ਜ਼ਿੰਦਗੀ ਆ, ਜੇ ਰੁੱਖ ਨਹੀਂ ਤੇ ਕੁਛ ਨਹੀਂ ਗਾ।
ਤੇ ਬਾਕੀ ਧੰਨਵਾਦ ਆ ਜੀ, ਮਹਾਰਾਜ ਸੱਚੇ ਪਾਤਸ਼ਾਹ ਹਰ ਇੱਕ ਨੂੰ ਤਾਕਤ ਬਖਸ਼ੇ।
ਬਾਬਾ ਜੀ ਨੇ ਵੀ ਬਹੁਤ ਰੁੱਖ, ਬਾਬਾ ਜੀ ਨੇ ਵੀ ਇੱਥੇ ਬਹੁਤ ਰੁੱਖ ਲਾਏ, ਬੜੇ ਬੜੇ ਅੰਬ ਸੀ, ਸਾਨੂੰ ਵੀ ਪਤਾ ਨਹੀਂ ਉਹ ਕਦੋਂ ਦੇ ਅੰਬ ਆ, ਹੁਣ ਵੀ ਹੈਗੇ ਆ ਉਹ।
ਫਲ ਲੱਗਦਾ,
ਹਾਂਜੀ, ਫਲ ਲੱਗਦਾ, ਅੰਬ ਦੇ ਆ ਜੀ।
ਫਲ ਲੱਗਦਾ ਵਾ ਸਾਡੀ ਵੀ ਪਤਾ ਨਹੀਂ ਕਦੋਂ ਦੇ, ਸਾਡੇ ਪਾਪੇ ਹੋਣੀ ਪੁੱਛੀ ਦਾ, ਉਹਦੇ ਹੱਥੋਂ ਵੇਖੋ।
ਸੰਗਤਾਂ ਖਾ ਰਹੀਆਂ ਫਲ।
ਹਾਂਜੀ, ਖਾਂਦੀਆਂ ਵਾ, ਅੰਬ ਆਉਂਦੇ ਆ, ਜਾਮ ਨੂੰ ਆਉਂਦੇ ਆ, ਸੰਗਤਾਂ ਆਉਂਦੀਆਂ, ਵੀਰਵਾਰ ਵਾਧੂ ਆਉਂਦੇ ਆ ਜੀ।
ਹਾਂਜੀ ਹਾਂਜੀ, ਖਾ ਰਹੀ ਹੈ ਜੀ। ਅਮਰੂਦ ਆ, ਅੰਬ ਆ।
ਬੜੀ ਕਿਰਪਾ ਜੀ ਇੱਥੇ, ਬਹੁਤ ਕਿਰਪਾ।
ਠੀਕ ਹੈ, ਫਤਿਹ ਬੁਲਾ।
ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ,
ਕਾ
ਖਾਲਸਾ,
ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਇਸ ਤੋਂ ਬਾਅਦ ਅਸੀਂ ਵੀ ਇਜਾਜ਼ਤ ਹੋ ਜਾਣਾ ਹੈ ਸਾਡੇ।
ਸਤਨਾਮ ਸਤਨਾਮ ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਰਾਮ ਨਾਮ ਜਪ ਲਾ ਹਰ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ ਹਰ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ ਹਰ, ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ ਹਰ,
ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ।
ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ, ਸਤਨਾਮ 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 ਜੀ। ਵਾਹਿਗੁਰੂ ਵਾਹਿਗੁਰੂ ਸਤਨਾਮ ਜੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਸਤਨਾਮ ਸਤਨਾਮ ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ। ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ। ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ।
ਰਾਮ ਨਾਮ ਜਪ ਲਾ, ਹਰ
ਰਾਮ ਨਾਮ ਜਪ ਲਾ। ਰਾਮ ਨਾਮ ਜਪ ਲਾ।
ਰਾਮ ਨਾਮ ਜਪ ਲਾ।
ਰਾਮ ਨਾਮ ਜਪ ਲਾ।
ਰਾਮ ਨਾਮ ਜਪ ਲਾ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।